ਪਤਾ ਨਹੀਂ ਦਿਵਾਲੇ ਦੇ ਸਫਾਇਆਂ ਦਾ ਕੰਜਰਖਾਨਾ ਕਿਹੜੇ ਨੇ ਕੀਤਾ। ਵਹੁਟੀ ਉਹਦੀ ਰਾਵਣ ਨੇ ਚੱਕੀ ਰਾਮ ਦੀ, ਲੜਾਈ ਉਹਨਾਂ ਨੇ ਕੀਤੀ, ਯੁੱਧ ਰਾਵਣ ਨੇ ਰਾਮ ਜਿੱਤਿਆ, ਘਰੇ ਆਪਦੇ ਉਹ ਗਿਆ ਚੌਦਾਂ ਸਾਲਾਂ ਤੋਂ। ਆ ਸਫਾਈ ਵਾਲਾ ਮੂੜਾ ਖਣੀ ਵਿੱਚ ਕਿਹੜੇ ਨੇ ਕਰਤਾ ਲਿਆ ਕੇ, ਸਿੱਧੀ ਦੀਵਾਲੀ ਨਹੀਂ ਮਨਾਈ ਜਾਂਦੀ, ਕਰ ਲੋ ਸਫਾਈ। ਮੇਰਾ ਤਾਂ ਲੱਕ ਦੂਰਾ ਹੋਇਆ ਪਿਆ, ਮੈਂ ਕੀ ਕਰਾਂ ਸੱਚੀ। ਉਹ ਵੀ ਨੀ ਹੱਥ ਲਾਉਂਦੀਆਂ, ਖਣੀ ਕਿੱਥੇ ਗਈਆਂ। ਵੇਖ ਲੈ ਇਹਨਾਂ ਨੂੰ ਤਾਂ ਸਰਦਾ ਭਾਈ, ਹੱਥ ਨਹੀਂ ਲਵਾ ਕੇ ਰਾਜੀ। ਹੱਥ ਬੰਦਾ ਚੱਲ ਹੱਥ ਹੀ ਲਵਾ ਦੇ ਵੀ ਮੈਨੂੰ ਵੀ ਤਾਂ ਤਿੰਨ ਦਿਨ ਹੋ ਗਏ ਖਪੀ ਜਾਂਦੀ ਨੂੰ। ਆ ਪਹਿਲਾਂ ਬਾਜ਼ਾਰ ਭਾਂਡਿਆਂ ਦਾ ਮਾਂਜਿਆ, ਕੋਈ ਬਦਲਾ ਤਾਂ ਨਹੀਂ ਲੈਣਾ ਹੁੰਦਾ ਇੱਕ ਜਾਣੇ ਦਾ। ਜੇ ਮੈਂ ਵੱਡੀ ਆਂ ਘਰੇ, ਇਹਦਾ ਮਤਲਬ ਇਹ ਤਾਂ ਨਹੀਂ ਵੀ ਮੇਰਾ ਤਪਾ ਹੀ ਲਓ ਤੁਸੀਂ। ਕੋਈ ਜ਼ਿਆਦਾ ਹੀ ਪੜ੍ਹੀਆਂ ਲਿਖੀਆਂ ਲੱਗਦੀਆਂ ਮੈਨੂੰ ਇਹਨਾਂ ਦੇ, ਮੈਨੂੰ ਪੜ੍ਹੀ ਲਿਖੀ ਨਾ ਕੱਢਣਾ ਪੈਣਾ ਇਹਨਾਂ ਦਾ, ਕਰਨਾ ਪੈਣਾ ਲੋਟ ਮੈਨੂੰ। ਐਂ ਤਾਂ ਮੈਨੂੰ ਕਰ ਲੈ ਦੁਖੀ ਇਹਨਾਂ ਨੇ। ਉਧਰੋਂ ਮੰਡੀ ਵਾਲੇ ਮੇਰਾ ਲਹੂ ਪੀ ਲੈਣੇ, ਹੁਣ ਕਰ ਦੇਣਗੇ ਫੋਨ, ਬੰਨ ਤੇ ਲੰਗਰੇ ਟਿਫਨਾਂ 'ਚ ਪਾ ਦੇ ਇਹਨਾਂ। ਨੌਕਰੀ ਤੇ ਕਰਦੇ ਲੱਗੀ ਚੰਬੜੀਆਂ ਹੀ ਪਈਆਂ, ਨਸ ਲਾਈਆਂ ਹੁਣ। ਤੜਕੇ ਦਾ ਬਾਜ਼ਾਰ ਖਾਨਾ ਪਹਿਲਾਂ ਆਹ ਮਾਂਜਿਆ ਵਾ, ਟੇਪਰੇ ਮੇਰੇ ਜੋਗੇ ਲੈ ਲੈ ਰੱਖਿਆ। ਬੁੜੀ ਜੀ ਵੀ ਨੀ ਜਾਗ ਆਉਂਦੀ ਭਾਂਤ ਭਾਂਤ ਦੇ, ਕੋਈ ਭਾਈ ਲੰਘਣ ਦਿੰਦੇ ਆ ਜਾਵੇ ਆ ਜਾਵੇ, ਇੱਕ ਵਾਰ ਇਕੱਠਾ ਪਿਆ ਪਿਆ ਲੈ ਜਾ, ਲੈ ਲੈ ਕਵਾੜ ਢੂਏ ਚ ਲੈ ਲੈ ਟਿੱਪਰੇ ਸਿੱਟ ਤੇ ਨਾ ਚੱਕਣੇ ਨਾ ਧਰਨੇ ਕਿਸੇ। ਤਪਾ ਲਿਆ ਮੈਨੂੰ ਤਾਂ ਮਹਾਰਾਜ ਦੀ ਸਹੁੰ ਲੱਗੇ। ਕਰਾਉਣਾ ਕੀ ਆ ਡਬਲੇ ਪਟਲਿਆਂ ਦਾ, ਸਿੱਧਾ ਬਾਲਟੀ 'ਚ ਦੁੱਧ ਨਹੀਂ ਪਾਇਆ ਜਾਂਦਾ, ਡੋਲਿਆ ਪਹਿਲੇ ਚੋਵੋ, ਫਿਰ ਡੋਲਿਆਂ 'ਚ ਪਾਓ, ਫਿਰ ਡੇਅਰੀ 'ਤੇ ਪਾਓ, ਫਿਰ ਡੋਲੇ ਮਾਂਜੋ, ਦੁਖੀ ਕਰ ਲਿਆ। ਚੱਲ ਵੇ ਮਣਾ, ਆ ਤਾਂ ਨਿਬੜਿਆ ਪਰ ਸੱਸ ਜੀ ਰਹਿੰਦੀ, ਉਹ ਤੋਂ ਦੁਖੀ ਨਹੀਂ ਕਰ ਲਿਆ। ਪਈਆਂ ਹੁਣ ਅੰਦਰ ਲੈ ਕੇ ਟੱਚ ਟੱਚ ਕਰੀਏ ਨਾ, ਮੇਰੇ ਜੀ ਤਾਂ ਕਰਦਾ ਖੋਪੜੀ ਖੋਲਦਾ ਹਥੌੜੀ ਮਾਰ ਕੇ ਇਹਨਾਂ ਦੀ। ਜਾਨੀ ਆ ਨਾ ਮੈਂ।
ਆ ਵੇਖੀ ਮੰਡੀ ਕਿੰਨੀ ਸੋਹਣੀ ਹੈ।
ਹਾਂ, ਨੀ ਕਿੱਡੀ ਸੋਹਣੀ ਲੱਗਦੀ ਹੈ ਹਨਾ।
ਕਿੰਨੀ ਸੋਹਣੀ ਲੱਗਦੀ ਹੈ ਹਨਾ।
ਹਾਂ। ਨਹੀਂ ਅਮਨ, ਮੈਨੂੰ ਤਾਂ ਵੱਡੀ ਦੀਦੀ ਦੀ ਆਵਾਜ਼ ਸੁਣਦੀ ਆ, ਮੈਨੂੰ ਲੱਗਦਾ ਆ ਵੀ ਨਾ ਜਾਵੇ ਕਿਤੇ ਆਪਣੇ ਕੋਲ।
ਹਾਂ।
ਸ਼ੱਕ ਜੀ ਲੱਗਦਾ।
ਵੇਖ ਤਾਂ ਸਹੀ ਕਿਵੇਂ ਮਗਰਮੱਛ ਵਾਂਗੂ ਪਈਆਂ। ਇਹ ਗੱਲ ਵੀ ਨਹੀਂ ਵੇਖਦਾ ਹਾਂ, ਜਿਵੇਂ ਸਾਹ ਨਹੀਂ ਲੈਂਦੀਆਂ ਹੁੰਦੀਆਂ ਨਾ, ਐਂ ਕਰਦੀਆਂ। ਨੀ ਅਮਨ, ਨੀ ਕੋਲ, ਨੀ ਅਮਨ, ਮੈਂ ਮਰ ਜਾ, ਨੀ ਕਿੱਡੀਆਂ ਮਾੜੀਆਂ ਵੇਖ ਲਾ। ਨੀ ਬੰਦਾ ਖਲਾਏ ਤਾਂ ਉੱਠਦਾ ਹੀ ਭਾਈ, ਖਲਾਈ ਜਾਂਦੀ ਸਾਨੂੰ। ਨੀ ਕੋਮਲੇ, ਨੀ ਅਮਨ, ਪਤਾ ਨੀ ਕਿਹੜੀ ਕੋਮਾ ਚ ਗਈਆਂ ਪਏ, ਗਾਲਾਂ ਲੈਂਦੀਆਂ ਮੈਥੋਂ। ਬੂ ਨੀ ਦੋ ਵੱਜ ਗਏ, ਨੀ ਮੈਂ ਮਰ ਜਾ। ਨੀ ਅਮਨ, ਬੂ ਨੀ ਖਣੀ ਕਿਹੜਾ ਨਸ਼ਾ ਕਰਕੇ ਪਈਆਂ। ਚੱਲ ਵੇ ਹੁਣ ਤੈਨੂੰ ਤਾਂ ਖਪਾ ਕਰਨਾ ਪੈਣਾ, ਇਹਨਾਂ ਦਾ ਤਾਂ ਸਰ ਗਿਆ। ਛਾਪੜੀਆਂ ਵੀਆਂ ਵਿਗੜੀਆਂ ਵੀਆਂ, ਕੋਈ ਨੀ।
ਦੇਖ ਲਾ ਹਾਂ, ਉਹਦਾ ਕੋਠੀਆਂ ਨਹੀਂ, ਮੈਂ ਇੰਨਾ ਬਾਜਾਂ ਵੀ ਮਾਰ ਕੇ ਜਮਾਂ ਢੀਠ ਹੀ ਹੋਈਆਂ ਪਈਆਂ। ਨਹੀਂ ਬੰਦਾ ਹੁੰਦਾ ਆਖੇ ਤਾਂ ਲੱਗ ਜਾਂਦਾ। ਜਾਂਦੀਆਂ ਕਿਤੇ ਬੰਦਾ ਨਿਆਂ ਹੀ ਦੇ ਦੇ ਕਿਸੇ ਗੱਲ ਨੂੰ। ਆ ਮਾਣੇ ਜੀ ਤਾਂ ਜਮਾਂ ਨਹੀਂ ਆਖੇ ਲੱਗੀ ਲੱਗੀ ਆਂਗਣਵਾੜੀ ਚ ਐਂ ਕਰਦੀ ਜਿਵੇਂ ਪੰਜਾਹ ਹਜ਼ਾਰ ਤਨਖਾਹ ਲੈਂਦੀ ਹੁੰਦੀ। ਬੰਦਾ ਕਿਤੇ ਹੀ ਸਹੁੰ ਭੰਨਦਾ, ਕਿਤੇ ਹੀ ਬਣਦਾ। ਗੱਲ ਪੱਕੀ ਆ। ਹਾਂ, ਨੀ ਅਮਨ, ਨੀ ਅਮਨ, ਨੀ ਅਮਨ, ਮਾਰੇ ਲੋਕਾਂ ਨੂੰ ਫੋਨ ਭੰਨਣੇ ਪੈਣਗੇ ਤਾਂ ਮਾਰ ਕੇ ਦੋ ਭੰਨ ਕੇ ਗੱਲ ਲਿਆ ਘਰ ਨਾਲ।
ਕੋਮਲ, ਨੀ ਕੋਮਲ, ਉਹ ਜਾ ਦੀਦੀ ਕੀ ਕਹਿੰਦੀ ਆ, ਸੁਣ ਲੈ ਗੱਲ। ਮੈਨੂੰ ਤਾਂ ਨੀਂਦ ਆਈ ਜਾਂਦੀ ਆ।
ਨੀ ਅਮਨ, ਨੀ ਅਮਨ,
ਹਾਏ, ਇਹ ਕਿੱਧਰ ਗਈ?
ਪਾਣੀ ਨਹੀਂ ਦਿੰਦੀ ਤੂੰ?
ਕੀ ਆ ਦੀਦੀ, ਸਿਰ ਖਾਦਾ ਤੂੰ?
ਪਾਣੀ ਦੀ ਘੁੱਟ।
ਕੰਮ ਕਰਨਾ ਚੁੱਪ ਕਰਕੇ ਕਰ ਲਾ।
ਮਾੜਾ ਮਾਰ ਕੇ ਪੰਪ ਸਿਰ ਖੋਲ ਲੂ ਤੇ ਕਰ ਲੈ ਚੁੱਪ ਕਰਕੇ, ਚੁੱਪ ਕਰਕੇ ਕਰੀ ਜਾਂਦੀ ਤਾਂ ਹੀ ਤਾਂ ਮੈਂ ਬੈਠੀ ਇੱਥੇ ਤੂੰ। ਇਹ ਤੈਨੂੰ ਕਿਹਾ ਪਾਣੀ,
ਮਿੰਟਾਂ ਤੋਂ ਖੜੀ ਹੋਈ ਆ, ਤੂੰ ਪਾਣੀ ਪੀ ਲਾ।
ਮੈਨੂੰ ਵੱਲ ਜਿਹੜਾ ਦੱਸ, ਪਾਣੀ ਦੀ ਘੁੱਟ ਲਿਆ ਦੇ।
ਲਿਆ ਦੇ ਪਾਣੀ ਦੀ ਘੁੱਟ। ਭਾਂਡੇ ਕਿੱਥੇ ਰੱਖ ਕੇ ਆਈ ਆ?
ਤੇਰਾ ਸਿਰ 'ਚ ਪਿਆ ਬਾਹਰ ਮੰਜੇ ਤੇ, ਤੁਸੀਂ ਕਿਹੜਾ ਮਾਂਜਣੇ ਆ ਉਹ? ਮੈਨੂੰ ਪੁੱਛਦੀ ਕਿੱਥੋਂ ਲਿਆਈ ਆ, ਕਿੱਥੇ ਧਰੇ।
ਕੋਈ ਫਿਰ ਅਸੀਂ ਡਿਊਟੀ ਕਰੀਏ ਕਿ ਕੰਮ ਕਰੀਏ?
ਡਿਊਟੀ ਦਾ ਬੜਾ ਤੂੰ ਜਾਨੀ ਆ ਇੰਗਲੈਂਡ ਦਾ। ਖਾਲੀ ਨਹੀਂ ਸੁਣਦਾ, ਸੌਣ ਲੱਗਾ ਬਾਹਲਾ ਹੱਥ ਪਾ ਲਿਆ ਇਹਨਾਂ ਨੇ ਤਾਂ ਮੈਨੂੰ।
ਨਹੀਂ, ਤੇਰੇ ਕੋਲ ਇੱਕ ਨਹੀਂ ਵੀ ਜ਼ਿਆਦਾ ਪਾਣੀ ਪੀ ਲਾ, ਮੈਨੂੰ ਜਾਣ ਦਿੰਦੀ ਆ।
ਨਾ ਤੂੰ ਪੀ ਲੈ ਖਾਰਾ।
ਤੂੰ ਪੀ ਲਾ, ਮੈਂ ਤਾਂ ਜਾ ਕੇ ਪੈਣੀ ਆ। ਹਾਂ, ਲਓ ਪੀ ਲਾ ਮੇਰਾ।
ਮੈਂ ਮਰ ਜਾ, ਖਣੀ ਕੀ ਬਿੱਡਾਂ ਤੇ ਬੂੰਦ ਲਾਈ ਇਹਨਾਂ ਦੀ ਤਾਂ।
ਮੈਂ ਤਾਂ ਮੰਜੇ ਤੇ ਪਈ ਆ ਹੁਣ।
ਹਜੇ ਤਾਂ ਲੱਗੀ ਆਂਗਣਵਾੜੀ ਚ ਆ, ਜੇ ਕਿਤੇ ਪ੍ਰੋਫੈਸਰ ਪ੍ਰੋਫੈਸਰ ਲੱਗੀ ਹੁੰਦੀ ਮੈਨੂੰ ਤਾਂ ਮਾਰਦਾ ਸੀ ਇਹ ਬੁੜੀ ਨੂੰ। ਮੈਨੂੰ ਤਾਂ ਹੀ ਛੱਡ ਦੇਣਾ ਸੀ ਦੋਵੇਂ।
ਚੁੱਪ ਕਰਕੇ ਤੂੰ ਸਾਡੀ ਨੀਂਦ ਨਾ ਖਰਾਬ ਕਰ।
ਜਾਂਦੀ ਆ ਮੈਂ ਵੱਡੀ ਨੀਂਦ ਵਾਲੀ। ਤੇਰੀ ਜੇ ਤੇਰੀ ਤਨਖਾਹ ਨਾਲ ਜਾ ਤਾਂ ਪਸ਼ੂਆਂ ਦਾ ਦੁੱਧ ਹੀ ਵੇਚ ਲੈਣੀ ਆ।
ਲੈ,
ਬਾਹਲੀ ਸਿਆਣੀ।
ਹੁਣ ਨਾ ਬੋਲੀ, ਚੁੱਪ ਕਰਕੇ ਸੋ।
ਪਾਣੀ ਦਾ ਤਾਂ ਪੁੰਨ ਨਹੀਂ ਹੁੰਦਾ ਚੰਦਰੀਏ ਕਿਸੇ ਨੂੰ ਦਿੱਤੇ ਦਾ। ਕਿਉਂ ਐ ਕਰਦੀ ਆ? ਪਹਿਲਾ ਦਿਨ ਮੰਜੇ ਦੇਊਗਾ ਰੋਟੀਆਂ ਕੋਈ ਨੀ। ਮਣਾ ਇਹਨਾਂ ਨੇ ਤਾਂ ਮੈਨੂੰ ਦੁਖੀ ਕਰ ਲਿਆ, ਦੁਖੀ ਕਰ ਲਿਆ। ਕਰ- ਕਰਦੀ ਨੂੰ ਕੋਈ ਹੱਲ ਇਹਨਾਂ ਦਾ। ਐਂ ਤਾਂ ਨੀ ਲੋਟ ਆਉਣਾ ਕੰਮ, ਐਂ ਤਾਂ ਸਿਰੇ ਸਿਰੇ ਹੋ ਜਾਣਗੀਆਂ ਮੇਰੇ। ਕੋਈ ਤਾਂ ਜੁਗਾੜ ਲਾਉਣਾ ਪੈਣਾ ਇਹਨਾਂ ਨੂੰ। ਤਾਂ ਮੈਂ ਪਾਉਣੀ ਆ ਇਕੱਠਿਆਂ ਨੂੰ ਮੂੰਹ ਜੋੜ ਕੇ ਪਹਿਲਾਂ।
ਵੇਖ ਪਈ ਇੱਥੋਂ ਉੱਠ ਕੇ ਬਿੱਡਾਂ ਨਾਲ ਇੱਥੇ ਪੈ ਗਈ ਆ ਹੁਣ। ਤੈਨੂੰ ਸੰਗ ਤੈਨੂੰ ਹੈ ਨਹੀਂ ਤੈਨੂੰ। ਦੂਜੀ ਖਣੀ ਕਿੱਧਰ ਬੀਬੀ ਆ ਉਹ ਅੱਗੋਂ ਸੰਗ ਆ, ਉਹ ਨੀ ਕਿਸੇ ਦੇ ਲੋਟ ਆਉਂਦਾ।
ਉਹਨੂੰ ਤੂੰ ਕੰਮ ਤਾਂ ਲਾਇਆ ਹੋਇਆ, ਹੁਣ ਉਹ ਵੀ ਕੀ ਕਰੇ?
ਸਿਰ ਕਰਦੀ ਤੇਰਾ ਖਰੇ ਕਿੱਥੇ ਥੈਲਿਆਂ ਦੇ ਨਿਕਲੀ ਆ ਉਹ ਵੀ। ਕਰਦੀ ਆ ਕਮਾਂਦਰਾ ਘਰ ਤਾਂ ਗਾਂਹ ਕਰ ਤੂੰ ਕਰਤਾ ਕਮਾਈਆਂ। ਆਂਗਣਵਾੜੀ ਵਾਲੇ ਪੈਸਿਆਂ ਨਾਲ ਤਾਂ ਤੇਰੇ ਸੁਰਖੀ ਲੋਟ ਆਉਂਦੀ ਸਾਤੋਂ।
ਦੀਦੀ, ਚੁੱਪ ਕਰ ਜਾ।
ਚੁੱਪ ਹੀ ਆ। ਜਿਹਦੇ ਮੈਂ ਬੋਲਣ ਲੱਗ ਗਈ ਤੇ ਇੱਥੋਂ ਨੀ ਬੋਲਿਆ ਜਾਣਾ ਮੁੜ ਕੇ ਮੇਰੇ ਬਰੋਬਰ।
ਨਾ ਬੋਲ। ਚੰਗਾ, ਹੁਣ ਨਾ ਬੋਲ।
ਕੋਈ ਨਹੀਂ ਲਾਉਣੀ ਆ ਤੇਰੇ ਵਾਲੀ ਤੇ ਜੋਤ ਬੰਦ। ਜਦੋਂ ਕੋਈ ਰਿਸ਼ਤੇਦਾਰ ਆ ਜਾਊ ਉਦੋਂ ਦਾ ਬਹਿੰਦਾ ਇਹਨਾਂ ਨੂੰ ਕੋਠਿਆਂ ਤੇ ਚੜਾ ਚੜਾ ਬਹਾ ਲੈਣੀ ਸਫਾਈਆਂ ਕੋਈ ਹੋਰ ਕਰੇ ਇੱਥੇ। ਲੈ ਮੇਰੀ ਕਿਹੜਾ ਜਾਨ ਨਿਕਲ ਗਈ, ਮੈਂ ਧੋ ਲਿਆ। ਤੂੰ ਫਾਹਾ ਚੜਿਆ ਰਹਿੰਦਾ ਇਹਨਾਂ ਨੂੰ ਸਾਰੀ ਦਿਹਾੜੀ। ਕਾ ਲੈ ਲਿਆ ਕੇ ਰੱਖਿਆ ਇਹਨਾਂ ਮੁੰਡੇ ਨੇ ਬਣਾ ਨਾ ਕਰਨਾ ਚੱਲਣਾ ਸੀ ਸਾਰੀ ਗਰਮੀ ਲਗਾ ਕੇ ਆਵਾਜ਼ਾਂ ਲਿਆਂਦਾ। ਬੰਦਾ ਏਸੀ ਲਿਆਉਂਦਾ ਜਿਹੜਾ ਦਸ ਹਜ਼ਾਰ ਇਹ ਤੇ ਲਾਇਆ, ਏਸੀ ਮੰਗਾ ਕੇ ਚਾਰ ਪੈਸੇ। ਕੋਈ ਨਹੀਂ ਅੰਦਰ ਇਹਨਾਂ ਦੇ ਵੀ ਨੀ ਮੈਂ ਝਾੜਦੀ, ਵੇਖੀ ਜਾਓ ਆਪੇ ਕਰ ਲੈਣਗੇ। ਮੈਂ ਕਿਹੜਾ ਤਨਖਾਹ ਦੇ ਦੇਣਾ ਮੈਨੂੰ ਕੋਈ। ਹੁਣ ਜਦੋਂ ਮੈਨੂੰ ਕੋਈ ਕੰਮ ਕਿਹਾ ਕਰਨਾ ਨਾ, ਮੈਂ ਕਹੂੰ ਪਹਿਲਾਂ ਤਨਖਾਹ ਦੇ, ਫਿਰ ਲਾਉਂ ਕੰਮ ਕਰੋ ਤੁਹਾਡਾ ਮੈਂ। ਉਹਨਾਂ ਝਾੜੂ ਕਰਨਾ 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 ਪੈਣਾ ਇਹਨਾਂ ਨੂੰ ਕੋਈ ਹੱਲ ਲਾਉਣੀ ਹੈ ਨਾ ਜੁਗਾੜ। ਮੈਂ ਉੱਥੇ ਪੈਸੇ ਰੱਖੇ ਸੀ ਨਕਲੀ ਜਿਹੇ, ਕਿੱਧਰ ਗਏ ਆ? ਵੇਖ ਨੀ ਕੀ ਲਿਆ ਲਿਆ ਰੱਖਿਆ ਇਹਨਾਂ ਨੇ, ਪਾ ਲਿਆ ਇਹਨਾਂ ਨੇ ਤਾਂ ਮੈਨੂੰ। ਨੀ ਅਮਨ, ਨੀ ਕੋਮਲੇ, ਨੀ ਅਮਨ, ਨੀ ਬੋਲਦੀਆਂ ਨੀ, ਨੀ ਇੱਕ ਚੀਜ਼ ਇੱਥੇ ਆਈ ਮੈਨੂੰ। ਨੀ ਕੋਮਲੇ, ਪੈਸੇ ਇੱਥੇ ਆਏ ਆ, ਨੀ ਕਿਹੜੀ ਦੇ ਆ ਇਹ?
ਆ ਗਈ ਦੀਦੀ, ਆ ਗਈ।
ਭੱਜ ਗਏ ਨੀ, ਭੱਜ ਗਏ ਵਾਵਾ ਸਾਰੇ ਆ।
ਕੋਮਲ, ਖੜ ਜਾ, ਮੈਂ ਆਉਂਦੀ ਆ।
ਆ ਆ ਜਾ, ਆ ਜਾ।
ਆ ਜਾਣੀ ਕਿਹੜੀ ਦੇ ਵੇਖ ਲੂ ਮੈਨੂੰ।
ਪੈਸਿਆਂ ਦਾ ਨਾਂ ਸੁਣ ਕੇ ਤਾਂ ਉਦੋਂ ਹੀ ਆ ਜਾਏਂਗੀ।
ਵਾਵਾ ਪੈਸੇ ਆ ਨੀ।
ਨਹੀਂ ਕੋਮਲ, ਖੜ ਜਾ।
ਮੈਂ ਕੋਮਲੇ ਕਿੱਥੇ ਮੇਰੇ ਪੈਸੇ?
ਪੈਸੇ ਕਿੱਥੇ ਆ?
ਪੈਸੇ ਕਿੱਥੇ ਆ?
ਪੈਸੇ ਕਿੱਥੇ ਆ?
ਨੀ ਮੈਂ ਮਰ ਜਾ।
ਮੇਰੇ ਪੈਸੇ ਸੀਗੇ, ਕਿੱਥੇ ਆ?
ਤੂੰ ਕਿੱਥੇ ਲਈ ਸੀ?
ਪਰੇ ਹੋ, ਮੇਰੇ ਪੈਸੇ ਆ।
ਤੂੰ ਕਿੱਥੇ ਲਈ ਸੀ?
ਮੈਨੂੰ ਬੋਨਸ ਮਿਲਿਆ ਸੀ।
ਤੂੰ ਕਿੱਥੇ ਲਈ ਸੀ?
ਮੈਨੂੰ ਬਾਉਂਸ ਮਿਲਿਆ ਸੀ।
ਕਿੰਨੇ ਕਿੰਨੇ ਪੈਸੇ ਆ?
ਚੱਲ ਪਰੇ।
ਉਹ ਆ ਦੋ ਦੋ ਸੌ ਦੇ ਨੋਟ।
ਤੇਰੇ ਕਿੰਨੇ ਸੀ?
ਦੋ ਦੋ ਸੌ ਦੇ ਨੋਟ ਸੀ, ਛੇ ਹਜ਼ਾਰ ਰੁਪਇਆ।
ਮੇਰੇ, ਮੈਂ ਤੈਨੂੰ ਦੱਸਾਂ ਸੱਚ, ਕਿੰਨੇ ਪੈਸੇ ਸੀਗੇ ਮੇਰੇ? ਦੋ ਦੋ ਸੌ ਦੇ ਨੋਟ ਸੀਗੇ ਦਸ, ਤੇ ਦੋ ਸੀ ਦੋ ਸੌ ਦੇ, ਸੌ ਸੌ ਦੇ।
ਹਾਏ ਹਾਏ, ਮੇਰੇ ਆ ਭੈਣੇ, ਝੂਠ ਬੋਲਦੀ ਐ ਤੂੰ। ਜਾ ਬ੍ਰਾਹਮਣ ਇੱਥੋਂ।
ਅਮਨ, ਤੇਰੇ ਹੀ ਲੱਗਦੇ ਆ ਭੈਣੇ ਮੈਨੂੰ ਤਾਂ।
ਨਹੀਂ ਭੈਣੇ, ਮੇਰੇ ਆ।
ਨਹੀਂ ਭੈਣੇ, ਅਮਨ ਦੇ ਹੀ ਲੱਗਦੇ ਆ, ਅਮਨ, ਤੇਰੇ ਲੱਗਦੇ ਆ ਮੈਨੂੰ ਤਾਂ।
ਨਹੀਂ
ਮੇਰੇ ਪੈਸੇ ਦੇ ਦੇ, ਪੈਸੇ ਦੇ ਦੇ, ਪੈਸੇ ਦੇ ਦੇ।
ਨਹੀਂ, ਤੇਰੇ ਲੱਗਦੇ, ਦੋ ਸੌ ਦੇ ਨੋਟ ਵਿੱਚ ਸੌ ਦੇ ਹੋਵੇ।
ਨਹੀਂ, ਮੇਰੇ ਮੇਰੇ ਆ, ਮੇਰੇ ਆ,
ਗਿਣ ਲਓ, ਗਿਣ ਲਓ, ਮੈਨੂੰ ਦੱਸ ਦੇ ਜੀ ਕਿੰਨੇ ਬਣ ਗਏ।
ਮੇਰੇ ਆ।
ਲੜਦੀਆਂ ਨਹੀਂ ਬੈਤਲਾ ਨਕਲੀ ਨੋਟਾਂ ਪਿੱਛੇ।
ਹਾਏ, ਮੇਰੇ ਆ।
ਨੀ ਵਾਹ, ਨੀ ਭੈਣਾ ਵਾਹ, ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਨੀ ਵਾਹ, ਨੀ ਭੈਣਾ, ਪਰੇ ਹੋ ਕੇ ਵੰਡ ਲਓ।
ਦੀਦੀ, ਇਹਨੂੰ ਹਟਾ ਲਾ, ਪੈਸੇ ਮੇਰੇ ਆ। ਦੀਦੀ, ਹਟਾ ਲਾ। ਦੀਦੀ, ਹਟਾ ਲਾ। ਦੀਦੀ, ਦੀਦੀ, ਦੀਦੀ,
ਨੀ ਪਰੇ ਹੋ ਕੇ ਵੰਡ, ਨੀ ਪਰੇ ਹੋ ਕੇ ਵੰਡ ਲਓ, ਨੀ ਭੈਣੋ, ਪਰੇ ਹੋ ਕੇ ਵੰਡੋ, ਪਰੇ ਹੋ ਕੇ ਵੰਡੋ। ਨੀ ਭੈਣ, ਨੀ ਅੰਨੀ ਨਾ,
ਦੀਦੀ, ਦੀਦੀ ਨੂੰ ਕਹਿ ਕਹਿ ਕਹਿ
ਅੰਨੀ ਨਾ, ਅੰਨੀ ਨਾ, ਇਹਦਾ ਲਾਲਚ ਸਾਨੂੰ, ਇਹਦਾ ਲਾਲਚ ਸਾਨੂੰ ਮਰ ਜਾ, ਨਕਲੀ ਆ।
ਆਏ ਪੈਸੇ ਲੈ ਕੇ ਦੀਦੀ। ਰਹਿ ਦੇ ਮੇਰੇ।
ਨੀ ਨੀ ਭੈਣ, ਨੀ ਭੈਣ, ਨੀ ਨਕਲੀ ਆ, ਨੀ ਕਿਵੇਂ ਮਰੀ ਜਾਂਦੀਆਂ ਨੋਟਾਂ ਪਿੱਛੇ।
ਮਰ ਸਾਨੂੰ ਉਲਝ ਪਾਇਆ ਪਿਆ। ਤੈਨੂੰ ਦੱਸਦਾ ਨਹੀਂ ਕਿ ਨਕਲੀ ਨੋਟ ਆ।
ਤੇ ਤੈਨੂੰ ਨਹੀਂ ਦਿੰਦਾ।
ਤੇ ਤੇ ਹੱਥ ਤੇ ਆ।
ਹਾਏ ਮੇਰੇ।
ਨੀ ਭੈਣ, ਨੀ ਭੈਣ, ਕਿਹੜੀ ਕੋਲੇ ਆ?
ਮੇਰੇ
ਨੀ ਕਿਹੜੀ ਕੋਲੇ?
ਆ ਲੈ
ਨੀ
ਮੇਰੇ ਪੈਸੇ ਝਾੜ ਦੇ।
ਮੇਰੇ ਪੈਸੇ, ਮੇਰੇ ਪੈਸੇ,
ਮੇਰੇ ਪੈਸੇ।
ਨੀ ਨਕਲੀ ਆ, ਨੀ ਨਕਲੀ, ਕਿਵੇਂ ਮਰੀ ਜਾਂਦੀ?
ਤੈਨੂੰ ਨਕਲੀ ਆ।
ਤੇ ਤੈਨੂੰ ਨਹੀਂ ਦਿਸਿਆ? ਲੈ ਲੈ ਨੋਟ।
ਤੇ ਬੈਠੀ
ਤੇਰੀ ਕਿਹੜਾ ਨਹੀਂ ਹੋਈ?
ਦੋਨਾਂ ਦੇ ਝੰਡੇ ਝੂਲਦੇ ਆ, ਪਾਣੀ ਵਾਟਾ ਮਰ ਗਿਆ ਤੇ ਨੋਟਾਂ ਵਾਲੀ ਭੱਜੀਆਂ ਆਈਆਂ।
ਦੇ ਕੇ ਜਾ ਸਾਡੇ ਪੈਸੇ।
ਇਹ ਕਿਆ ਮਾਰ ਕੇ ਜਾਂਦੂ ਇੱਥੇ ਮੈਂ।
ਕਹੀ ਤਾਂ ਜਾਂਦੀ ਆ ਨਕਲੀ ਆ, ਇਹਨਾਂ ਨੂੰ ਕਿਆ ਪਾਉਣਾ ਤੂੰ।
ਹੌਲੀ
ਕੰਮ ਵਾਲੇ ਤੇ ਜਾਨ ਨਿਕਲਦੀ, ਕਿਵੇਂ ਜੁੰਡੋ ਜੁੰਡੀ ਹੋਈਆਂ ਨੀ, ਕਿਵੇਂ ਹੋਈਆਂ ਜੁੰਡੋ ਜੁੰਡੀ।
ਹਾਏ।
ਨੋਟਾਂ ਦਾ ਕਾਗਜ਼ਾਂ ਨੇ ਦੁਨੀਆ ਪੱਟਦੀ ਨੀ, ਮਰਾ ਮਰਾਈ ਤੇ ਉਤਰੇ ਆਈਆਂ ਨੀ ਨਕਲੀ ਨੋਟਾਂ ਪਿੱਛੇ। ਨੀ ਵਾਹ, ਪਾਣੀ ਦੀ ਘੁੱਟ ਤਾਂ ਮੈਨੂੰ ਦਿੱਤੀ ਨਾ ਗਈ।
ਹੋਰ ਮੇਰਾ ਸਿਰ ਦੁਖਣ ਲੱਗ ਗਿਆ ਲਹੂ ਪੀਤਾ।
ਕਰਾ ਲਓ ਦਿਵਾਲੀ ਦੀਆਂ ਸਫਾਈਆਂ ਇਹਨਾਂ ਤੋਂ।
ਮਿਲੇ ਸੀ ਦੀਦੀ ਮੈਨੂੰ ਪੈਸੇ, ਸੱਚੀ।
ਬਸ ਰਹਿਣ ਦਾ ਉਹਦਾ ਤਾਂ ਟੱਲੀਆਂ ਵਾਲੇ ਦੋਨਾਂ ਦੇ ਰਹਿ ਗਏ। ਰਾਣਾ ਬੈ- ਪਤਾ ਲੱਗ ਗਿਆ ਕਿੰਨੇ ਕੁ ਪਾਣੀ ਚ ਆ ਤੁਸੀਂ। ਨੋਟਾਂ ਪਿੱਛੇ ਭੱਜਦੀਆਂ, ਬੰਦੇ ਦੀ ਕੋਈ ਕਦਰ ਨਹੀਂ।
ਪਾਣੀ ਪੂਣੀ ਦੀ ਨਾ ਗੱਲ ਕਰ।
ਹਾਂ,
ਹਾਂ।
ਬੰਦਾ ਬਥੇਰਾ ਪੀ ਜਾਂਦੀ।
ਬੰਦੇ ਦੀ ਕੋਈ ਕਦਰ ਨਹੀਂ ਸੁਣਨੀ, ਬੰਦੇ ਦੀ ਕੋਈ ਕਦਰ ਨਹੀਂ ਸੁਣਨੀ।
ਹਾਂ, ਚੰਗਾ।